ਮੇਰਾ ਬੱਚਾ ਬੜਾ ਇੱਕਦਮ ਅਪਸੈਟ ਹੋ ਗਿਆ ਸੀਗਾ। ਫਿਰ ਇੱਕ ਦਿਨ ਮੈਂ ਨਾ ਘਰੇ ਬੈਠਾ, ਮੈਂ ਵਾਈਫ ਨੂੰ ਪੁੱਛਿਆ ਕਿ ਨਹੀਂ, ਸਭ ਠੀਕ ਆ? ਮੈਂ ਕਿਹਾ ਨਹੀਂ ਠੀਕ, ਕੁਝ ਗੜਬੜ ਆ। ਮੈਂ ਰਾਤੀ ਉਹਨੂੰ 12 ਵਜੇ ਜਾਂ 11 ਵਜੇ ਬੈਠੇ ਅਸੀਂ ਪਿਓ ਪੁੱਤ ਸਵੇਰੇ 6 ਵਜੇ ਤੱਕ ਪੂਰੀ ਰਾਤ ਮਤਲਬ ਗੱਲਾਂ ਕਰਦਾ ਰਿਹਾ ਤੇ ਉਹ ਘੱਟੋ ਘੱਟ 12 ਵਜੇ ਤੋਂ ਲੈ ਕੇ ਸਵੇਰੇ 5:30 ਵਜੇ ਉਹ ਰੋਇਆ ਫਿਰ ਉਹ ਮੇਰੇ ਕੋਲ।
ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ ਆ ਵੇਖੋ।
ਹਾਂ ਹਾਂ
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ।
ਪਿੱਲਾ
ਹਾਂ, ਗੋਲੀਆਂ,
ਹਾਂ,
ਪਿੱਲਾ
ਬੰਟੇ ਬੰਟੇ। ਹਾਂ
ਹੈ ਨਾ, ਕਾਨੇ ਦੀ ਕਲਮ ਘੜ ਲੈਣੀ
ਕਾਨੇ ਦੀ।
ਹਾਂ।
ਤੇ ਉਹਦੇ ਨਾਲ ਲਿਖਣਾ, ਉਹ ਬੜਾ ਖੂਬਸੂਰਤ ਸੀਗਾ ਭਾਜੀ। ਉਹ ਤੁਹਾਡੀ ਹੈਂਡ ਰਾਈਟਿੰਗ, ਤੁਹਾਡੀ ਲਿਖਾਈ ਬਹੁਤ ਖੂਬਸੂਰਤ ਹੁੰਦੀ ਸੀ ਉਹਦੇ ਨਾਲ। ਤੁਸੀਂ ਮਤਲਬ ਸ਼ਬਦਾਂ ਨੂੰ ਬੜਾ ਪ੍ਰੋਪਰ ਲਿਖਦੇ ਸੀਗੇ।
ਮੇਰੇ ਲਈ ਤਾਂ ਮੈਥ ਹੀ ਸਭ ਤੋਂ ਮੇਰੇ ਲਈ <laughs> ਮੇਰਾ ਦੁਸ਼ਮਣ ਰਿਹਾ ਬਹੁਤ ਵੱਡਾ, ਤੇ ਮਤਲਬ ਮੈਥ 'ਚੋਂ ਮੈਨੂੰ ਇਹ ਹੁੰਦਾ ਸੀ ਬਸ ਪਾਸ ਹੋ ਜਾ। ਜਿਹੜੀ ਕੁੜੀ ਨੇ ਮੈਨੂੰ ਪੜ੍ਹਾਇਆ, ਜਿਹੜੀ ਵਿਚਾਰੀ ਮੈਨੂੰ ਪੜ੍ਹਾਉਂਦੀ ਰਹੀ, ਉਹਦੇ ਨੰਬਰ ਮੇਰੇ ਤੋਂ ਘੱਟ, ਮੇਰੇ ਉਹਦੇ ਤੋਂ ਵੱਧ।
ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਫਿਲਮ Hoshiar Singh ਜਿਹੜੀ ਕਿ ਉਸ ਸਿਸਟਮ ਤੇ ਬਣੀ ਹੋਈ ਹੈ ਜੋ ਅਸੀਂ ਸਿਸਟਮ ਦੇਖਦੇ ਹਾਂ, ਜੋ ਅਸੀਂ ਸਿਸਟਮ ਆਪਦੇ ਆਪ ਤੇ ਹੰਢਾ ਵੀ ਰਹੇ ਹਾਂ। ਅਸੀਂ ਪਹਿਲਾਂ ਚੀਜ਼ਾਂ ਨੂੰ ਆਪਣੇ ਆਪ ਤੇ ਹੰਢਾਇਆ। ਸਕੂਲ ਦਾ ਕੁਛ ਸਰਕਾਰ ਦੇ ਸਿਸਟਮਾਂ ਤੇ ਜਿਹੜਾ ਇਹ ਫਿਲਮ ਆਧਾਰਿਤ ਹੈਗੀ ਹੈ। ਤਾਂ ਸਾਡੇ ਨਾਲ ਫਿਲਮ ਦੇ ਸਟਾਰ ਕਾਸਟ ਸੁੱਖੀ ਚਾਹਲ ਅਤੇ ਮੈਡਮ ਪਵਨ ਸਾਡੇ ਨਾਲ ਹੈਗੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਅਸੀਂ ਫਿਲਮ ਦਾ ਜੋ ਦੇਖਿਆ ਟ੍ਰੇਲਰ, ਇਹ ਚੀਜ਼ਾਂ ਮੇਰੇ ਹਿਸਾਬ ਨਾਲ ਜਦੋਂ ਆਪਾਂ ਪੜ੍ਹਦੇ ਸੀ ਉਦੋਂ ਹੀ ਚੱਲਦੀਆਂ ਆ ਰਹੀਆਂ ਨੇ, ਉਹ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਉਹ ਖਤਮ ਨਹੀਂ ਹੋਈਆਂ, ਉਹਨਾਂ 'ਤੇ ਆਧਾਰਿਤ ਫਿਲਮ ਬਣੀ ਹੈ।
ਹਾਂਜੀ, ਮਤਲਬ ਮੈਨੂੰ ਲੱਗਦਾ ਵੀ ਜਦੋਂ ਆਪਾਂ ਪੜ੍ਹਦੇ ਸੀ ਸ਼ਾਇਦ ਉਦੋਂ ਤੱਕ ਸਿਸਟਮ ਠੀਕ ਸੀ।
ਅੱਛਾ।
ਜਿਹੜੀ ਹੁਣ ਟੀਚਰਸ ਦੀਆਂ ਜ਼ਿੰਮੇਵਾਰੀਆਂ ਪੜ੍ਹਾਉਣ ਤੋਂ ਬਿਨਾਂ ਹੋਰ ਵੱਧ ਗਈਆਂ ਨਾ, ਉਹ ਉਹਨਾਂ ਨੇ ਥੋੜ੍ਹਾ ਸਿਸਟਮ ਨੂੰ ਹਿਲਾਤਾ। ਠੀਕ ਹੈ, ਇਹਦੇ ਨਾਲ ਮੈਨੂੰ ਐਂ ਲੱਗਦਾ ਵੀ ਜਿਹੜੇ ਬੇਰੁਜ਼ਗਾਰ ਬੈਠੇ ਆ ਉਹਨਾਂ ਨੂੰ ਸ਼ਾਇਦ ਉਹਨਾਂ ਕੰਮਾਂ 'ਤੇ ਲਾ ਕੇ, ਜਿਹੜੇ ਕੰਮਾਂ 'ਤੇ ਅੱਜ ਟੀਚਰ ਲੱਗੇ ਹੋਏ ਨੇ, ਉਹਨਾਂ ਕੰਮਾਂ 'ਤੇ ਲਗਾ ਕੇ, ਤੇ ਜਿਹੜੇ ਟੀਚਰ ਦਾ ਕੰਮ ਹੈ, ਜਿਹੜਾ ਫਰਜ਼ ਹੈ ਉਹਦਾ, ਉਹਨੂੰ ਉਹ ਨਿਭਾਉਣ ਦੇਣਾ ਚਾਹੀਦਾ।
ਬਿਲਕੁਲ, ਅਸੀਂ ਤੁਹਾਡੇ ਸਮੇਂ ਦੀ ਆਪਾਂ ਚਲੋ ਗੱਲ ਕਰਦੇ ਹਾਂ, ਜਦੋਂ ਫੱਟੀਆਂ 'ਤੇ ਜਿਹੜਾ ਲਿਖਦੇ ਸੀ ਤੇ ਉਹ ਕਾਲੀ ਕਾਲੀ ਜਿਹੜੀ ਸਰਾਈ ਨੂੰ ਕੀ ਮਤਲਬ ਹੁੰਦੀ ਸੀ, ਦਵਾਤਾਂ ਕਹਿੰਦੇ ਹੁੰਦੇ ਸੀ, ਹੁਣ ਦਵਾਤ ਕਹਿੰਦੇ ਸੀ, ਸ਼ਾਇਦ ਅੱਜ ਦਵਾਤਾਂ ਨਹੀਂ ਪਤਾ ਹੋਣੀਆਂ।
ਬਾਤ ਵਾਲਾ, ਹਾਂ। ਹੂੰ।
ਮੇਰੇ ਹਿਸਾਬ ਨਾਲ ਉਹ ਚੀਜ਼ਾਂ ਬਹੁਤ ਚੰਗੀਆਂ ਹੈਗੀਆਂ ਸੀ ਜੇ ਸਿਸਟਮ ਦੇਖੀਏ ਤਾਂ।
ਹਾਂ, ਦਵਾਤਾ, ਕਲਮ ਹੈ ਨਾ, ਕਾਨੇ ਦੀ ਕਲਮ ਘੜ ਲੈਣੀ ਤੇ
ਹਾਂ ਹਾਂ
ਕਾਨੇ ਦੀ।
ਉਹਦੇ ਨਾਲ ਲਿਖਣਾ, ਉਹ ਬੜਾ ਖੂਬਸੂਰਤ ਸੀਗਾ ਭਾਜੀ। ਉਹ ਤੁਹਾਡੀ ਹੈਂਡ ਰਾਈਟਿੰਗ, ਤੁਹਾਡੀ ਲਿਖਾਈ ਬਹੁਤ ਖੂਬਸੂਰਤ ਹੁੰਦੀ ਸੀ ਉਹਦੇ ਨਾਲ। ਤੁਸੀਂ ਮਤਲਬ ਸ਼ਬਦਾਂ ਨੂੰ ਬੜਾ ਪ੍ਰੋਪਰ ਲਿਖਦੇ ਸੀਗੇ, ਹੈ ਨਾ। ਤੁਹਾਡੀ ਭਾਸ਼ਾ ਬਹੁਤ ਵਧੀਆ ਸੀ। ਫਿਰ ਉਹ ਫੱਟੀ 'ਤੇ ਮਿਟਾ ਲੈਣਾ, ਗਾਚਣੀ ਨਾਲ ਉੱਤੇ ਸਾਫ਼ ਕਰ ਲੈਣਾ, ਅਤੇ ਉਹ ਬੜਾ ਉਹ ਖੂਬਸੂਰਤ ਸੀਗਾ ਉਦੋਂ। ਉਦੋਂ ਸ਼ਾਇਦ ਮਤਲਬ ਜਿਵੇਂ ਮੇਰੇ ਫਾਦਰ ਸਾਹਿਬ ਦੱਸਦੇ ਸੀ ਵੀ ਜਿਵੇਂ ਪਾਕਿਸਤਾਨ 'ਚ ਹੁੰਦੇ ਸੀ ਉਦੋਂ, ਤਾਂ ਉਦੋਂ ਤੂਤ ਦੀ ਸ਼ਮਕ ਨਾਲ ਮਾਸਟਰ ਜਿਹੜੇ ਸੀ ਉਹ ਹੈ ਨਾ ਕੁੱਟਦੇ ਸੀ।
ਹਾਂ
ਪਰ ਉਦੋਂ ਪੜ੍ਹਾਈ ਦਾ ਸਿਸਟਮ ਬਹੁਤ ਕਮਾਲ ਸੀਗਾ ਉਦੋਂ, ਜੇ ਉਦੋਂ ਦੇ ਲੋਕ ਪੜ੍ਹੇ ਆ ਉਹ ਕਮਾਲ ਸੀ ਮਤਲਬ ਉਦੋਂ। ਅਤੇ ਸਾਡੇ ਟਾਈਮ ਤੱਕ ਮਤਲਬ ਠੀਕ ਸੀਗਾ, 90 ਤੱਕ ਵਧੀਆ ਸੀ ਮਾਹੌਲ ਪੜ੍ਹਾਈ ਦਾ, 80-90 ਤੱਕ।
ਉਦੋਂ ਮੇਰੇ ਹਿਸਾਬ ਨਾਲ ਇਹ ਵੀ ਸੀ ਨਾ, ਜਿਵੇਂ ਹੁਣ ਜਿਵੇਂ ਹਰ ਘਰ 'ਚ ਇੱਕ ਬੱਚਾ ਹੈ ਜਾਂ ਇੱਕ ਕੁੜੀ ਹੈ ਜਾਂ ਮੁੰਡਾ ਹੈ, ਉਦੋਂ ਤਿੰਨ ਚਾਰ ਚਾਰ ਜਵਾਕ ਹੁੰਦੇ ਸੀ।
ਹਾਂ।
ਮਾਪੇ ਵੀ ਕਹਿੰਦੇ ਸੀ ਮੈਨੂੰ ਨਾ ਸੁੱਕਾ ਨਹੀਂ ਆਉਣਾ ਚਾਹੀਦਾ ਘਰੇ, ਜੇ ਤੂੰ ਦਾਬਾ ਵੀ ਹੁੰਦਾ ਸੀ ਚੱਲਦਾ ਸੀ ਤਾਂ ਹੀ ਸ਼ਮਕਾਂ, ਜਿਹਨੂੰ ਸ਼ਮਕਾਂ ਕਹਿੰਦੇ ਸੀ, ਪੈਂਦੀਆਂ ਹੁੰਦੀਆਂ ਸੀ।
ਨਹੀਂ, ਬਿਲਕੁਲ ਸਹੀ ਗੱਲ ਤੁਸੀਂ ਕਹੀ। ਦੇਖੋ, ਮਤਲਬ ਅਸੀਂ ਪੜ੍ਹਾਈ ਕੀਤੀ, ਮੈਨੂੰ ਲੱਗਦਾ ਸਾਡੇ ਟਾਈਮ ਤੱਕ ਵੀ ਅਸੀਂ ਬਹੁਤ ਕੁੱਟ ਖਾਧੀ ਆ। ਤੇ ਉਸ ਤੋਂ ਬਾਅਦ ਜਿਵੇਂ ਹੌਲੀ ਹੌਲੀ ਨਾ ਇੰਨਾ ਕੁ ਸਿਸਟਮ ਚੇਂਜ ਹੋ ਗਿਆ, ਜਿਵੇਂ ਤੁਸੀਂ ਕਿਹਾ ਵੀ ਹੁਣ ਇਕੱਲੇ ਇਕੱਲੇ ਬੱਚੇ ਆ, ਹਨਾ।
ਕਿਹੜੀ ਕਿਹੜੀ ਟੀਚਰ ਜ਼ਿਆਦਾ ਮਤਲਬ ਔਖਾ ਹੁੰਦਾ ਸੀ ਸਬਜੈਕਟ ਤੇ ਅੱਜ ਯਾਦ ਹੈ ਕੋਈ ਮੈਡਮ ਦਾ ਨਾਮ?
ਤੇ ਦੇਖੋ, ਮੇਰੇ ਲਈ ਤਾਂ ਮੈਥ ਹੀ ਸਭ ਤੋਂ ਮੇਰੇ ਲਈ <laughs> ਮੇਰਾ ਦੁਸ਼ਮਣ ਰਿਹਾ ਬਹੁਤ ਵੱਡਾ। ਤੇ ਮਤਲਬ ਮੈਥ 'ਚੋਂ ਮੈਨੂੰ ਇਹ ਹੁੰਦਾ ਸੀ ਬਸ ਪਾਸ ਹੋ ਜਾ, ਬਹੁਤ ਇੰਨਾ, ਮਤਲਬ ਮੇਰੇ ਲਈ ਇੰਨੀ ਕੁ ਜ਼ਿਆਦਾ ਸਟ੍ਰੈਸਫੁਲ ਚੀਜ਼ ਹੁੰਦੀ ਸੀ ਉਹ।
33 ਵਾਲੇ ਹੁੰਦੇ ਸੀ।
ਬਿਲਕੁਲ। ਇੱਕ ਵਾਰੀ ਤਾਂ ਪਰ ਕੀ ਹੋਇਆ ਸੀ ਮੇਰੇ ਨਾਲ, ਜਿਹੜੀ ਵੱਖਰੀ ਚੀਜ਼ ਹੋ ਗਈ ਸੀ, ਉਹ ਇਹ ਸੀ ਵੀ ਜਿਹੜੀ ਕੁੜੀ ਨੇ ਮੈਨੂੰ ਪੜ੍ਹਾਇਆ, ਜਿਹੜੀ ਵਿਚਾਰੀ ਮੈਨੂੰ ਪੜ੍ਹਾਉਂਦੀ ਰਹੀ, ਉਹਦੇ ਨੰਬਰ ਮੇਰੇ ਤੋਂ ਘੱਟ, ਮੇਰੇ ਉਹਦੇ ਤੋਂ ਵੱਧ।
ਤੇ
ਮਤਲਬ ਮੈਂ ਖੁਦ ਹੈਰਾਨ ਸੀ ਕਿ ਉਹ ਵਿਚਾਰੀ ਪੜ੍ਹਾਉਂਦੀ ਰਹਿ ਗਈ, ਉਹਦੇ ਨੰਬਰ ਘੱਟ ਗਏ, ਮੇਰੇ ਵੱਧ ਗਏ। ਤੇ ਪਰ ਐਂ ਮਤਲਬ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਹੁਣ ਅੱਜ ਕੱਲ੍ਹ ਨਾ ਪੇਰੈਂਟਸ ਨਾ ਬਹੁਤ ਆਪਦੇ ਆਪ ਨੂੰ ਐ ਸਮਝਣ ਲੱਗੇ ਵੀ ਅਸੀਂ ਬਹੁਤ ਜ਼ਿੰਮੇਵਾਰ ਹਾਂ, ਤੇ ਉਹ ਕੌਨਸ਼ੀਅਸ ਹੋ ਗਿਆ ਬੱਚਿਆਂ ਦੀ ਪਾਲਣ ਪੋਸ਼ਣ ਦੇ ਚੱਕਰ 'ਚ ਨਾ। ਤੇ ਉਹਦੇ ਕਰਕੇ ਨਾ ਕੀ ਪ੍ਰੋਬਲਮ ਆ ਰਹੀ ਹੈ, ਮੈਨੂੰ ਇਹ ਲੱਗਦਾ ਵੀ ਉਹ ਚੰਗਾ ਕਰਨ ਦੀ ਬਜਾਏ ਉਹਨਾਂ ਦਾ ਗਲਤ ਕਰਦੇ ਜਾ ਰਹੇ ਨੇ ਉਹਨਾਂ ਦੀ ਪਰਵਰਿਸ਼ ਦੇ ਵਿੱਚ।
ਮਤਲਬ ਜਿਵੇਂ ਉਸ ਸਮੇਂ ਕੀ ਹੁੰਦਾ ਸੀ, ਖਾਣਾ ਪੀਣਾ ਘਰੋਂ ਦੋ ਚਾਰ ਰੋਟੀਆਂ ਖਾ ਕੇ ਆਉਣੀਆਂ, ਦੋ ਚਾਰ ਨਾਲ ਲੈ ਕੇ ਜਾਣੀਆਂ, ਆ ਕੇ ਫਿਰ ਦੋ ਚਾਰ ਖਾ ਲੈਣੀ ਕਰਨੀਆਂ।
ਹਾਂ
ਹੁਣ ਡਾਈਟ ਸਿਸਟਮ, ਸਵੇਰੇ ਬੱਚਿਆਂ ਦੇ ਟਿਫਨ ਕਿਹੜੇ ਹੁੰਦੇ ਨੇ, ਏਡੇ ਏਡੇ ਟਿਫਨ ਰਹਿ ਚੁੱਕੇ ਨੇ।
ਹਾਂ।
ਬੱਚੇ ਕੀ ਐਨਰਜੀ, ਕੀ ਉਹਨਾਂ ਦੇ ਹਾਈਟ, ਕੱਦ ਕਿੰਨਾ ਅੱਜ ਕੱਲ੍ਹ, ਉਹ ਕਿੰਨਾ ਫਰਕ ਪੈ ਰਿਹਾ।
ਔਰ ਉਹ ਲਿਖ ਕੇ ਭੇਜਦੇ ਨੇ ਸਕੂਲ ਚੋਂ ਵੀ ਇਹ ਅੱਜ ਬੱਚੇ ਲਈ ਆਹ ਭੇਜੋ, ਕੱਲ੍ਹ ਨੂੰ ਆਹ ਭੇਜੋ। ਮਤਲਬ ਉਹ ਵੀ ਨਾ ਬੱਚਿਆਂ ਦੇ ਜਿਹੜਾ ਇੱਕ ਸਿੰਪਲ ਰੋਟੀ ਤੇ ਦਾਲ ਹੁੰਦੀ ਆ, ਅਚਾਰ ਦੇ ਨਾਲ ਹੀ ਅਸੀਂ ਤਾਂ ਖਾ ਲੈਂਦੇ ਸੀ ਖੈਰ। ਤੇ ਹੁਣ ਤਾਂ ਮਤਲਬ ਉਹਨਾਂ ਦੇ ਟਿਫਨ ਦੇ ਵਿੱਚ ਵੀ ਇੰਨਾ ਉਹਨਾਂ ਨੂੰ ਮਾਡਰਨਾਈਜ਼ ਕਰ ਦਿੱਤਾ ਗਿਆ ਉਹਨਾਂ ਦੇ ਟਿਫਨਸ ਨੂੰ ਵੀ।
ਮੈਨੂੰ ਅੱਜ ਵੀ ਸੁੱਖੀ ਭਾਈ ਯਾਦ ਹੈ, ਇੱਕ ਸਾਡਾ ਟੀਚਰ ਹੁੰਦਾ ਸੀ, ਤਿੰਨਾਂ ਨੂੰ ਇਕੱਠੇ ਖੜਾ ਦਿੰਦਾ ਸੀ, ਉਹਦਾ ਪਤਾ ਨਹੀਂ ਹੁੰਦਾ ਸੀ ਵੀ ਕਿਹਨੂੰ ਮਾਰਨੀ ਹੈ, ਵੀ ਤਿੰਨੇ ਪੂਰੇ ਅਲਰਟ ਹੁੰਦੇ ਸੀ, ਕਿਹਨੂੰ ਪੈਣੀ ਹੈ, ਕਈ ਵਾਰ ਤੇ ਨੰਬਰ ਕਿੱਦਾਂ ਲੱਗਣਾ।
ਬਿਲਕੁਲ ਬਿਲਕੁਲ, ਨਹੀਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ। ਉਦੋਂ ਡਰ ਵੀ ਹੁੰਦਾ ਸੀ ਟੀਚਰ ਦਾ ਅਤੇ ਉਦੋਂ ਟੀਚਰ ਦੀ ਲੋਕ ਰਿਸਪੈਕਟ ਵੀ ਕਰਦੇ ਸੀ ਕਿ ਉਸਤਾਦ ਦੀ ਰਿਸਪੈਕਟ ਬਹੁਤ ਜ਼ਰੂਰੀ ਸੀ।
ਹਾਂ, ਰਿਸਪੈਕਟ ਵੀ ਹੁੰਦੀ।
ਹੁਣ ਜਿਵੇਂ ਜਿਵੇਂ ਰਿਸਪੈਕਟ ਖਤਮ ਹੋਈ ਆ ਤਾਂ ਉਵੇਂ ਉਵੇਂ ਚੀਜ਼ਾਂ ਬਹੁਤ ਸਾਰੀਆਂ ਹਿੱਲ ਗਈਆਂ।
ਵੀ ਘਰੇ ਘਰੇ ਜਾ ਕੇ ਦੱਸਦੇ ਸੀ, ਪਤਾ ਵੀ ਉਲਟਾ ਹੋਰ ਪੈਣੀਆਂ ਨੇ।
ਹੁਣ ਹਾਂ, ਹੁਣ ਜਿਵੇਂ ਪਵਨ ਨੇ ਬਹੁਤ ਸੋਹਣੀ ਗੱਲ ਕਹੀ ਕਿ ਅੱਜ ਕੱਲ੍ਹ ਮਾਡਰਨਾਈਜ਼ ਹੋ ਗਿਆ ਟਿਫਨ, ਜਿਵੇਂ ਤੁਸੀਂ ਕਿਹਾ ਹਾਈਟਾਂ, ਫਿਜ਼ੀਕਲੀ ਬੱਚੇ, ਅੱਜ ਬੱਚੇ ਫੇਂਟ ਹੋ ਜਾਂਦੇ ਆ।
ਹਾਂ। ਹੂੰ।
ਪਹਿਲਾਂ ਬੱਚੇ ਬੇਹੋਸ਼ ਨਹੀਂ ਸੀ ਹੁੰਦੇ, ਮਾੜੀ ਜਿਹੀ ਗਰਮੀ, ਕਿਉਂਕਿ ਉਹਦਾ ਰੀਜ਼ਨ ਕੀ ਹੈ?
ਹਾਂ।
ਡਾਈਟ ਆ। ਅਤੇ ਤੁਸੀਂ ਬਲੀਵ ਕਰੋਗੇ, ਮੈਂ ਬੰਬੇ ਰਹਿੰਦਾ ਅਤੇ ਦੋ ਪਰਾਂਠੇ ਬਣਾ ਕੇ ਦੇ ਦਿਓ ਬੱਚੇ ਨੂੰ, ਉਹ ਨਹੀਂ ਬਣਾਉਣੇ, ਕਿਉਂਕਿ ਨੀਂਦ ਨਹੀਂ ਖੁੱਲ੍ਹਦੀ, ਕਿਉਂਕਿ ਰਾਤ 2 ਵਜੇ ਤੱਕ ਤੁਸੀਂ ਮੋਬਾਇਲ 'ਤੇ ਲੱਗੇ ਹੋ।
ਹਾਂ। ਹਾਂ।
ਠੀਕ ਹੈ ਨਾ? ਅਤੇ ਪਹਿਲਾਂ ਬਹੁਤ ਧਿਆਨ ਰੱਖਿਆ ਜਾਂਦਾ ਸੀ ਬੱਚੇ ਦਾ। ਪਹਿਲਾਂ ਨਾ ਇੱਕ ਚੀਜ਼ ਹੋਰ ਬਹੁਤ ਵਧੀਆ ਸੀ, ਬੱਚਾ ਸਕੂਲੋਂ ਆਉਂਦਾ ਸੀ ਨਾ, ਜਿਵੇਂ ਉਹਨੇ ਬਸਤਾ ਰੱਖਿਆ ਅਤੇ ਮਾਂ ਸਮਝ ਜਾਂਦੀ ਸੀ ਵੀ ਅੱਜ ਮੇਰੇ ਬੱਚੇ ਨੂੰ ਕੁੱਟ ਪਈ ਆ, ਅੱਜ ਇਹ ਸਕੂਲੋਂ ਠੀਕ ਹੋ ਕੇ ਆ, ਅੱਜ ਲੜ ਕੇ ਆਇਆ ਕਿਸੇ ਨਾਲ ਜਾਂ ਇਹ ਖੁਸ਼ ਆ।
ਹੂੰ। ਹੂੰ।
ਉਹਦੀ ਬਾਡੀ ਲੈਂਗੁਏਜ ਦੱਸ ਦਿੰਦੀ ਸੀ ਅਤੇ ਮਾਂ ਬਾਪ ਪਛਾਣ ਜਾਂਦੇ ਸੀ ਵੀ ਮੇਰੇ ਬੱਚੇ 'ਚ ਕੀ ਖੂਬੀ ਆ, ਕੀ ਕਮੀ ਆ।
ਦੱਸ ਦਿੰਦੇ ਸੀ, ਸਹੀ।
ਹੁਣ ਜਿਵੇਂ ਅੱਜ ਬੱਚੇ ਥੋੜ੍ਹੇ ਜਿਹੇ ਗਲਤ ਰਾਹ 'ਤੇ ਚੱਲਦੇ ਆ, ਜਦੋਂ ਚਲੇ ਜਾਂਦੇ ਆ ਤਾਂ ਮਾਂ ਬਾਪ ਕਹਿੰਦੇ ਆ ਸਾਡੇ ਹੱਥੋਂ ਨਿਕਲ ਗਿਆ। ਨਹੀਂ, ਉਹ ਵਨ ਨਾਈਟ 'ਚ ਨਹੀਂ ਹੋਇਆ, ਉਹਨੂੰ 6 ਮਹੀਨੇ ਸਾਲ ਲੱਗੇ ਆ ਪ੍ਰੋਸੈਸ।
ਹਾਂ, ਉਹਦਾ ਪ੍ਰੋਸੈਸ ਲੱਗ ਹੋਇਆ ਪੂਰਾ। ਹਾਂ।
ਪਰ ਤੁਸੀਂ ਉਹ ਪ੍ਰੋਸੈਸ ਜਿਹੜਾ ਕਿ ਨਾ ਇਗਨੋਰ ਕਰਤਾ ਸੀ, ਤੁਸੀਂ ਆਬਜ਼ਰਵ ਹੀ ਨਹੀਂ ਕੀਤਾ, ਕਿਉਂਕਿ ਤੁਹਾਡਾ ਧਿਆਨ ਬੱਚੇ 'ਤੇ ਸੀਗਾ ਹੀ ਨਹੀਂ, ਹੈ ਨਾ?
ਹੂੰ। ਹੂੰ।
ਅਤੇ ਬੱਚਾ ਜੋ ਸਿੱਖਦਾ ਤੁਹਾਡੇ ਸਾਹਮਣੇ ਆ, ਉਹਦੀ ਬਾਡੀ, ਉਹਦਾ ਬਿਹੇਵੀਅਰ ਤੁਹਾਨੂੰ ਇੰਡੀਕੇਟ ਕਰਦਾ ਕਿ ਬੱਚਾ ਕਿਹੜੇ ਪਾਸੇ ਜਾ ਰਿਹਾ, ਨਸ਼ੇ ਵਾਲੇ ਪਾਸੇ ਜਾ ਰਿਹਾ, ਪੜ੍ਹਾਈ 'ਚ ਮਨ ਨਹੀਂ ਲੱਗ ਰਿਹਾ, ਜਾਂ ਕਿਤੇ ਅਪਸੈਟ ਹੈ ਕਿਸੇ ਗੱਲੋਂ, ਜਾਂ ਸਕੂਲ 'ਚ ਜਿਵੇਂ ਕਈ ਬੱਚੇ ਸਕੂਲ 'ਚ ਬੁਲੀ ਕੀਤੇ ਜਾਂਦੇ ਆ।
ਹਾਂ।
ਮੇਰਾ ਬੇਟਾ ਉਸ ਮਾਹੌਲ 'ਚੋਂ ਨਿਕਲਿਆ ਹੈ ਨਾ, ਅਤੇ ਮੇਰਾ ਬੱਚਾ ਬੜਾ ਇੱਕਦਮ ਅਪਸੈਟ ਹੋ ਗਿਆ ਸੀਗਾ।
ਹਾਂ।
ਫਿਰ ਇੱਕ ਦਿਨ ਮੈਂ ਨਾ ਘਰੇ ਬੈਠਾ, ਮੈਂ ਵਾਈਫ ਨੂੰ ਪੁੱਛਿਆ, ਕਹਿੰਦੇ ਨਹੀਂ ਸਭ ਠੀਕ ਆ। ਮੈਂ ਕਿਹਾ ਨਹੀਂ ਠੀਕ, ਕੁਛ ਗੜਬੜ ਆ। ਮੈਂ ਰਾਤੀ ਉਹਨੂੰ 12 ਵਜੇ ਜਾਂ 11 ਵਜੇ ਬੈਠੇ ਅਸੀਂ ਪਿਓ ਪੁੱਤ ਸਵੇਰੇ 6 ਵਜੇ ਤੱਕ ਪੂਰੀ ਰਾਤ ਮਤਲਬ ਗੱਲਾਂ ਕਰਦਾ ਰਿਹਾ, ਅਤੇ ਉਹ ਘੱਟੋ ਘੱਟ 12 ਵਜੇ ਤੋਂ ਲੈ ਕੇ ਸਵੇਰੇ 5:30 ਵਜੇ ਉਹ ਰੋਇਆ।
ਹੂੰ ਹੂੰ
ਫਿਰ ਉਹ ਮੇਰੇ ਕੋਲ 5:30 ਵਜੇ ਫੁੱਟਿਆ ਉਹ।
ਹੂੰ। ਮਤਲਬ ਜਦੋਂ ਉਹਨੂੰ ਮੌਕਾ ਮਿਲਿਆ ਤਾਂ ਉਹਨੇ ਆਪਦੀ ਗੱਲ ਰੱਖਣ ਲਈ ਕਿੰਨਾ ਉਤਾਵਲਾ ਸੀ ਉਹ ਵੀ ਮੈਨੂੰ ਕੋਈ ਸੁਣੇ ਤੇ ਮੈਂ ਬੋਲਾਂ।
ਅਤੇ ਉਹਨੂੰ ਇਹ ਸੀ ਵੀ ਪਤਾ ਨਹੀਂ ਮੈਂ ਜੇ ਕਹੂੰਗਾ ਤਾਂ ਮੇਰੇ ਮਾਂ ਪਿਓ ਕੀ ਰਿਐਕਟ ਕਰਨਗੇ।
ਹਾਂ।
ਜਦੋਂ ਮੈਨੂੰ ਪੂਰਾ ਕੌਨਫੀਡੈਂਸ ਲਿਆ ਵੀ ਤੂੰ ਚਿੰਤਾ ਨਾ ਕਰ, ਦੱਸ। ਫਿਰ ਦੱਸਿਆ ਉਹਨੇ ਵੀ ਮੇਰੇ ਨਾਲ ਸਕੂਲ 'ਚ ਆਹ ਬਿਹੇਵੀਅਰ ਹੁੰਦਾ।
ਹੂੰ
ਅਤੇ ਮੈਂ ਉਸੇ ਵੇਲੇ ਸਵੇਰੇ ਵਾਈਫ ਨੂੰ ਭੇਜਿਆ, ਮੈਂ ਕਹਿੰਦਾ ਲਿਵਿੰਗ ਸਰਟੀਫਿਕੇਟ ਲੈ ਕੇ ਆਓ। ਉਹਦੇ 9ਵੀਂ ਦੇ ਕਿ 8ਵੀਂ ਦੇ ਫਾਈਨਲ ਪੇਪਰ ਸੀਗੇ। ਮੈਂ ਉਸੇ ਵੇਲੇ ਸਕੂਲ 'ਚੋਂ ਕਢਵਾਇਆ ਉਹਨੂੰ, ਮੈਂ ਇੱਕ ਦੇਸੀ ਸਕੂਲ 'ਚ ਪਾਇਆ ਜਾ ਕੇ, ਔਰ ਉਹੀ ਬੱਚਾ 2 ਮਹੀਨੇ 'ਚ 70% ਨੰਬਰ ਲੈ ਕੇ ਪਾਸ ਹੋਇਆ।
ਹੂੰ।
ਹੂੰ।
ਮਤਲਬ ਸਾਡੇ ਨਾਲ ਅੱਜ ਕੱਲ੍ਹ ਜਿਵੇਂ ਉਹ ਫਿਲਮ Hoshiar Singh ਹੈਗੀ, ਇਹਦੇ 'ਚ ਅਸੀਂ ਚੀਜ਼ਾਂ ਸਾਰੀਆਂ ਥੋੜ੍ਹੀਆਂ ਜਿੰਨਾ ਕੁ ਟ੍ਰੇਲਰ ਦੇ ਹਿਸਾਬ ਨਾਲ ਇਮੈਜਿਨ ਕੀਤਾ ਵੀ ਅਸੀਂ ਬੱਚੇ ਜਦੋਂ ਹਾਲੇ 8ਵੀਂ 10ਵੀਂ 'ਚ ਹੁੰਦੇ ਨੇ, ਸੋਚਣ ਲੱਗ ਜਾਂਦੇ ਵੀ ਨਹੀਂ ਹੁਣ ਇਹਨੂੰ ਡਾਕਟਰ ਬਣਾਉਣਾ, ਉਹ ਬਣਾਉਣਾ, ਵੀ ਇੰਨੀ ਸਟ੍ਰੈਸ ਵਾਲੀ ਪੜ੍ਹਾਈ ਪਲੱਸ 1 ਤਾਂ ਅੱਜ ਕੱਲ੍ਹ ਕਰਾਉਂਦੇ ਹੀ ਨਹੀਂ। ਅਸੀਂ ਉਦੋਂ ਪਲੱਸ 1 2 ਹੁੰਦੀ ਸੀ ਜ਼ਰੂਰੀ, ਹੁਣ ਅੱਜ ਕੱਲ੍ਹ ਕਰਾਉਂਦੇ ਨਹੀਂ, ਉਹ ਤਾਂ ਪ੍ਰਾਈਵੇਟ ਰਹਿ ਗਈਆਂ ਚੀਜ਼ਾਂ, ਵੱਡਾ ਸਟ੍ਰੈਸ ਬੱਚੇ।
ਹਾਂ, ਜਿਵੇਂ ਅਸੀਂ ਹੁਣੇ ਹੀ ਡਿਸਕਸ ਕਰ ਰਹੇ ਸੀ ਕਿ ਮਾਂ-ਬਾਪ ਆਪਦੇ ਸੁਪਨੇ ਬੱਚਿਆਂ ਥਰੂ ਪੂਰੇ ਕਰਨਾ ਚਾਹੁੰਦੇ ਨੇ, ਤੇ ਮਤਲਬ ਇਹ ਤੁਸੀਂ ਆਪਦੇ ਸੁਪਨੇ ਕਿਤੇ ਨਾ ਕਿਤੇ ਪੂਰੇ ਕਰ ਰਹੇ ਹੋ, ਉਹ ਗੱਲ ਠੀਕ ਆ, ਬਟ ਜਿਹੜਾ ਤੁਸੀਂ ਬੱਚੇ ਤੇ ਬਰਡਨ ਪਾ ਰਹੇ ਹੋ, ਉਸ ਚੀਜ਼ ਦਾ ਸਟ੍ਰੈਸ ਪਾ ਰਹੇ ਹੋ, ਉਹਨੂੰ ਬੋਝ ਦੇ ਰਹੇ ਹੋ, ਉਹ ਮਤਲਬ ਬੱਚੇ ਦੀ ਗਰੋਥ ਤੇ ਮਤਲਬ ਮੈਂਟਲ ਤੌਰ ਤੇ ਉਹਦੀ ਗਰੋਥ ਨੂੰ ਰੋਕਦਾ।
ਦੇਖੋ, ਪਰਸੈਪਸ਼ਨ ਕਿੰਨਾ ਗਲਤ ਆ ਕਿ ਮਾਂ-ਬਾਪ ਬੱਚੇ ਥਰੂ ਆਪਣੇ ਸੁਪਨੇ ਪੂਰੇ ਕਰ ਰਹੇ ਆ, ਜਿਹੜੇ ਬੱਚੇ ਦੇ ਸੁਪਨੇ ਆ ਉਹ ਤੁਸੀਂ ਮਾਰ ਰਹੇ ਹੋ।
ਹੂੰ ਹੂੰ। ਹਾਂ।
ਤੁਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ ਕਿ
ਵੀ ਜਿਹੜੀ ਪਲੱਸ 1 2 ਜੇ ਬੱਚੇ ਨੂੰ ਬਾਹਰ ਭੇਜ ਰਹੇ ਆ, ਉਹ ਬੱਚਾ ਹਾਲੇ ਇਹ ਨਹੀਂ ਹੈਗਾ ਵੀ ਉਹਨੂੰ ਰੋਟੀ ਤੱਕ ਬਣਾਉਣੀ ਨਹੀਂ ਆਉਂਦੀ, ਕੁਛ ਨਹੀਂ ਕਰਨਾ।
ਕੱਚਾ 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 ਬੱਚਾ, ਬਿਲਕੁਲ ਕੱਚਾ ਹੈ ਉਹ ਤਾਂ ਉਹਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ ਹੈ, ਉਹਨੂੰ ਪਤਾ ਨਹੀਂ। ਪਰ ਲੇਕਿਨ ਤੁਹਾਡਾ ਸ਼ੌਕ ਆ, ਤੁਸੀਂ ਬੱਚਾ ਸ਼ੁਰੂ ਤੋਂ ਤਿਆਰ ਕੀਤਾ, ਬੇਟਾ ਬਾਹਰ ਹੀ ਜਾਣਾ, ਤੂੰ ਸਿਰਫ ਬਾਹਰ ਜਾਣਾ।
ਤੁਸੀਂ ਦੇਖਿਆ ਹੋਣਾ ਕੱਲ੍ਹ ਜਿਹੜੀ ਇੱਕ ਕੁੜੀ
ਫਿਰ ਹਾਂ
ਭਾਜੀ, ਬੱਚੇ ਪ੍ਰਿਪੇਅਰਡ ਨਹੀਂ ਮੈਂਟਲੀ ਕਿ ਉਸ ਪ੍ਰੈਸ਼ਰ ਨੂੰ ਹੈਂਡਲ ਕਰ ਸਕਣ।
ਹਾਂ
ਔਰ ਤੁਸੀਂ, ਮੈਂ ਉਹੀ ਗੱਲ ਕਰਦਾ, ਬੱਚਾ 20 ਕਿਲੋ weight ਚੱਕ ਸਕਦਾ, ਤੁਸੀਂ 100 ਕਿਲੋ ਪਾਤਾ ਉੱਤੇ, ਕਿੱਦਾਂ ਚੱਕ ਲੂਗਾ ਉਹ?
ਉਹ ਸਾਡੇ ਜਿਹੜੇ ਬੈਗ ਹੁੰਦੇ ਸੀ ਪੁਰਾਣੇ ਸਮੇਂ, ਆਪਾਂ ਪਾ ਦਿੰਦੇ ਸੀ ਤਾਂ 10-10 ਤਾਂ ਉਹ ਕਿਤਾਬਾਂ ਹੁੰਦੀਆਂ ਸੀ ਤੇ ਬੰਦਾ ਕਹਿੰਦਾ ਫਿਰ ਵੀ ਇਹਨੇ ਪਰਵਾਹ ਨਹੀਂ ਹੁੰਦੀ ਸੀ।
ਹਾਂ, ਬਿਲਕੁਲ। ਤੇ ਹੁਣ ਤੁਸੀਂ ਇਹੀ ਦੇਖੋ ਵੀ ਬੱਚਾ ਪਹਿਲਾਂ ਤਾਂ 4-5 ਵਜੇ ਤਾਂ ਸਕੂਲ ਤੋਂ ਆਉਂਦਾ, ਸਕੂਲ ਤੋਂ ਆ ਕੇ ਹਲੇ ਉਹ ਕੁਝ ਖਾਂਦਾ ਨਹੀਂ ਜਦੋਂ ਉਹਦਾ ਟਿਊਸ਼ਨ ਦਾ ਟਾਈਮ ਹੋ ਜਾਂਦਾ। ਫਿਰ ਉਹ ਟਿਊਸ਼ਨ ਤੋਂ ਆਉਂਦਾ ਤੇ ਘਰੇ ਆ ਕੇ ਜਦੋਂ ਜਦੋਂ ਉਹਨੂੰ ਲੱਗਦਾ ਕਿ ਹੁਣ ਪੇਰੈਂਟਸ ਮੈਨੂੰ ਟਾਈਮ ਦੇਣਗੇ, ਉਦੋਂ ਪੇਰੈਂਟਸ ਆਪਦੇ ਆਪਦੇ ਕੰਮਾਂ 'ਚ ਬਿਜ਼ੀ ਹੋ ਜਾਂਦਾ ਜਾਂ ਆਪਦੇ ਫੋਨਾਂ 'ਚ ਬਿਜ਼ੀ, ਪੈਣ ਦਾ ਟਾਈਮ ਹੋ ਜਾਂਦਾ। ਤੇ ਮਤਲਬ ਬੱਚੇ ਪੇਰੈਂਟਸ ਦੇ ਨਾਲ ਬੱਚੇ ਦੀ ਇੰਟਰੈਕਸ਼ਨ ਤਾਂ ਬਿਲਕੁਲ ਹੀ ਖਤਮ ਹੋ ਗਈ ਆ। ਮਤਲਬ ਇੰਨਾ ਕੁ ਜ਼ਿਆਦਾ ਪੜ੍ਹਾਈਆਂ ਨੇ ਸਟ੍ਰੈਸਫੁਲ ਕਰਤਾ ਕੰਮ।
ਪੈਸਾ ਚਾਹੇ ਅੱਜ ਬਹੁਤ ਹੋ ਚੁੱਕਿਆ, ਉਸ ਸਮੇਂ ਤੁਹਾਨੂੰ ਕਿੰਨੇ ਰੁਪਏ ਮਿਲਦੇ ਨੇ ਸੀ ਜਦੋਂ ਤੁਸੀਂ ਸਕੂਲ ਜਾਂਦੇ ਹੁੰਦੇ ਸੀ?
ਭਾਜੀ, ਮੈਂ ਤਾਂ ਬਹੁਤ ਪੁਰਾਣੀ ਗੱਲ ਆ, 25 ਪੈਸੇ, 25 ਪੈਸੇ, 50 ਪੈਸੇ, 70 80 ਦੇ ਦਹਾਕੇ 'ਚ।
25 ਪੈਸੇ।
ਮੈਂ ਤਾਂ ਬਹੁਤ ਪੁਰਾਣਾ ਮਾਡਲ ਹਾਂ।
ਉਹਦੇ 'ਚ ਖੁਸ਼, ਉਹਦੇ 'ਚ ਖੁਸ਼ ਰਹਿੰਦੇ ਸੀ ਨਾ।
ਹਾਂ, ਮੈਂ ਤਾਂ ਬਹੁਤ ਪੁਰਾਣਾ ਮਾਡਲ ਹਾਂ। ਬਹੁਤ ਖੁਸ਼ ਰਹਿੰਦੇ ਸੀ ਬਾਬੇ, ਹਿੰਮਤ ਨਹੀਂ ਸੀ ਹੁੰਦੀ ਮੰਗਣ ਦੀ। ਕੀ ਕਰ ਰਹੇ ਤੂੰ ਓਏ, ਰੋਟੀ ਘਰੋਂ ਲੈ ਕੇ ਜਾ, ਰੋਟੀ ਘਰੇ ਖਾਣੀ ਆ ਕੇ, ਹੈ ਨਾ?
ਹਾਂ ਹਾਂ।
ਤੇ ਬਾਹਰ ਤਾਂ ਕੁਝ ਹੁੰਦਾ ਹੀ ਨਹੀਂ ਸੀਗਾ। ਆਹ ਜਿਹੜਾ ਪੀਜ਼ਾ ਬਰਗਰ ਹੈ, ਜਿਹੜਾ ਜੰਕ ਫੂਡ ਆਇਆ, ਇਹ ਤਾਂ ਹੈ ਨਹੀਂ ਸੀਗਾ। ਇਹ ਤਾਂ ਜੰਕ ਫੂਡ ਨੇ ਮਾਰਿਆ ਆਪਾਂ ਨੂੰ ਬਹੁਤ ਜ਼ਿਆਦਾ।
ਮਾਰਤਾ
ਔਰ ਦੂਜੀ ਗੱਲ, ਜਿਹੜਾ ਸਿੱਖਿਆ ਸਿਸਟਮ ਹੈ ਭਾਜੀ, ਇਹ ਹੁਣ ਬਿਜ਼ਨਸ ਹੋ ਗਿਆ।
ਬਿਜ਼ਨਸ ਹੈ।
ਪਹਿਲਾਂ ਹੁੰਦਾ ਸੀਗਾ ਵੀ ਅਸੀਂ ਤਿਆਰ ਕਰਨਾ ਫਿਊਚਰ ਦੇਸ਼ ਦਾ, ਪਰਿਵਾਰ ਦਾ ਪਹਿਲਾਂ, ਪਰਿਵਾਰ ਦਾ ਫਿਰ ਦੇਸ਼ ਦਾ। ਹੁਣ ਫਿਊਚਰ ਦਾ ਕੋਈ ਲੈਣ ਦੇਣ ਹੈ ਹੀ ਨਹੀਂ ਹੈ, ਹੁਣ ਤਾਂ ਬਿਜ਼ਨਸ ਆ। ਜਿੰਨੇ ਸਕੂਲ ਖੁੱਲ੍ਹ ਗਏ ਆ, ਚਾਹੇ ਉਹ ਜਿਹੜੇ ਵੀ ਹੈਗੇ ਆ।
5 star 3 star school.
ਹਾਂ, ਇਹ ਬਿਜ਼ਨਸ ਹੈ, ਪੈਸਾ ਕਮਾਉਣ ਦਾ ਬਿਜ਼ਨਸ ਹੈ ਇਹ 'ਚੋਂ, ਹੈ ਨਾ। ਹੁਣ ਕਿਉਂ ਨਹੀਂ ਅੱਜ ਅਬਦੁਲ ਕਲਾਮ ਕਿੱਥੇ ਚਲੇ ਗਏ? ਇੱਕ ਆਦਮੀ, ਮੈਂ ਹਮੇਸ਼ਾ ਐਗਜ਼ਾਮਪਲ ਦਿੰਦਾ ਦੋ ਲੋਕਾਂ ਦੀ, ਅਬਦੁਲ ਕਲਾਮ ਸਾਹਿਬ ਔਰ ਇਬਰਾਹਿਮ ਲਿੰਕਨ। ਸਰ ਦੋਨੋਂ ਸਟਰੀਟ ਲਾਈਟ 'ਚ ਪੜ੍ਹੇ ਆ। ਅਬਦੁਲ ਕਲਾਮ ਸਾਹਿਬ ਆਪਣੇ ਸਾਈਕਲ 'ਤੇ ਅਖਬਾਰਾਂ ਵੇਚਦੇ ਸੀ ਅਤੇ ਦੇਸ਼ ਦੇ ਰਾਸ਼ਟਰਪਤੀ ਬਣੇ ਆ। ਇਬਰਾਹਿਮ ਲਿੰਕਨ ਸਟਰੀਟ ਲਾਈਟ 'ਤੇ ਪੜ੍ਹੇ ਆ, ਦੇਸ਼ ਦੇ CM ਆਪਣਾ ਬਣੇ ਸੀ ਉਹ ਰਾਸ਼ਟਰਪਤੀ। ਅਤੇ ਜਿਨ੍ਹਾਂ ਨੇ ਬਣਨਾ ਉਹਨਾਂ ਨੇ ਬਣ ਜਾਣਾ। ਲੇਕਿਨ ਸਾਡੇ ਜਿਹੜਾ ਹੁਣ ਪੜ੍ਹਾਈ ਆ, ਪੜ੍ਹਾਈ ਇੱਕ ਬੋਝ ਹੋ ਗਿਆ, ਨਾ ਕਿ ਪੜ੍ਹਾਈ ਗਰੋਥ ਆ। ਪੜ੍ਹਾਈ ਬੇਸਿਕਲੀ ਗਰੋਥ ਵਾਸਤੇ, ਤੁਹਾਡੀ ਵਾਸਤੇ।
ਤੁਹਾਨੂੰ ਕਿੰਨੇ ਰੁਪਏ ਸਟਾਰਟਿੰਗ ਕੀਤੀ ਸੀ? ਮੈਂ ਤਾਂ 2 ਰੁਪਏ ਮਿਲਦੇ ਹੁੰਦੇ ਸੀ, ਸਾਨੂੰ ਵੀ ਉਦੋਂ 2 ਹੁੰਦੇ, ਤੁਹਾਨੂੰ ਕਿੰਨੇ ਸੀ?
ਹਾਂ, ਮਤਲਬ ਮੈਨੂੰ 1 ਰੁਪਈਆ ਮਿਲਦਾ ਹੁੰਦਾ ਸੀ, ਉਹ ਵੀ ਨੋਟ ਵਾਲਾ 1 ਰੁਪਈਆ ਮਿਲਦਾ ਹੁੰਦਾ ਸੀ। ਤੇ ਮੇਰੇ ਦਾਦਾ ਜੀ ਨੇ ਮੈਨੂੰ ਜਾਣ ਲੱਗਿਆਂ ਨੂੰ, ਮਤਲਬ ਸਾਨੂੰ, ਮੈਂ, ਮੇਰੀ ਭੈਣ ਆ, ਮੈਂ ਤੇ ਮੇਰਾ ਬ੍ਰਦਰ, ਸਾਨੂੰ ਤਿੰਨਾਂ ਨੂੰ ਉਹਨਾਂ ਨੇ 1-1 ਰੁਪਈਆ ਦੇ ਦੇਣਾ। ਤੇ ਮੈਂ ਮਤਲਬ ਆਪਦੇ ਹੁਸ਼ਿਆਰੀ ਕਰਦੀ ਸੀ, ਮੈਂ ਦਿਮਾਗ ਲਾਉਂਦੀ ਹੁੰਦੀ ਸੀ, ਮੈਂ ਉਹਨੂੰ ਵਿੱਚੋਂ ਫਾੜ ਦਿੰਦੀ ਸੀ, ਮੇਰੇ ਕੋਲ 2 ਰੁਪਏ ਬਣ ਗਏ। <laughs> ਤੇ ਜਦੋਂ ਅੱਗੇ ਜਾਣਾ ਉੱਥੇ ਚੱਲੇ ਨਹੀਂ, ਫਿਰ ਘਰੇ ਰੋਂਦੀ ਨੇ ਆਉਣਾ ਵੀ ਮੈਨੂੰ ਗਲਤ ਪੈਸੇ ਦੇ ਦਿੰਦੇ ਉਹਨਾਂ ਦੇ, ਉਹਨਾਂ ਨੂੰ ਤਾਂ ਚੀਜ਼ ਮਿਲ ਜਾਂਦੀ, ਮੈਨੂੰ ਨਹੀਂ ਮਿਲਦੀ ਹੈਗੀ। ਫਿਰ ਮੰਮੀ ਨੇ ਸਮਝਾਇਆ ਕਿ ਇਹ ਪਾੜ ਕੇ ਦੋ ਨਹੀਂ ਬਣਨੇ, ਇਹ ਪਾੜ ਕੇ ਦੀ ਵੈਲਿਊ ਖਤਮ। ਫਿਰ ਮੈਨੂੰ ਪਤਾ ਲੱਗਿਆ, ਫਿਰ ਮੈਂ ਉਸ ਤੋਂ ਬਾਅਦ ਮਤਲਬ ਫਿਰ ਮੈਂ ਪੈਸੇ ਜੋੜਨੇ ਸ਼ੁਰੂ ਕੀਤੇ ਹੌਲੀ ਹੌਲੀ ਵੀ ਇੱਕ ਹਾਂ, <laughs> ਲਾਲਚ ਵੀ ਸ਼ੁਰੂ ਤੋਂ ਸੀ।
ਮਤਲਬ ਲਾਲਚੀ ਤੋਂ ਸ਼ੁਰੂ ਤੋਂ ਸੀਗੀ।
ਆ ਲੋਹੜੀ ਤਿਉਹਾਰ ਗਿਆ, ਲੋਹੜੀਆਂ ਵੀ ਤੁਸੀਂ ਵੀ ਚੜੇ ਹੋਣੇ, ਆਪਾਂ ਵੀ ਚੜੇ ਆ। ਉਹ ਉਦੋਂ 2-4 ਵੀ ਬਣ ਜਾਂਦੇ ਸੀ, ਘਰੇ ਛਲਾਂਘਾਂ ਮਾਰਦੇ ਆਉਂਦੇ ਹੁੰਦੇ ਸੀ।
ਹਾਂ, ਉਦੋਂ ਇਹ ਚੀਜ਼ਾਂ ਦੀ ਨਾ ਸ਼ਰਮ ਨਹੀਂ ਸੀਗੀ, ਬੜੀ ਖੁਸ਼ੀ ਨਾਲ ਜਾਂਦੇ ਸੀ, ਹੱਕ ਨਾਲ ਜਾਂਦੇ ਸੀ, ਕਿਸੇ ਦੇ ਵੀ ਘਰੇ ਮੂਹਰੇ ਖੜ ਕੇ ਲੋਹੜੀ ਮੰਗਣੀ, ਉਹ ਮਤਲਬ ਹੱਕ ਨਾਲ ਹੁੰਦਾ ਸੀ ਉਹ ਚੀਜ਼। ਪਰ ਹੁਣ ਮਤਲਬ ਇਸ ਚੀਜ਼ ਨੂੰ ਈਗੋ ਤੇ ਪੇਰੈਂਟਸ ਬੱਚਿਆਂ ਨੂੰ ਸਿਖਾਈ ਜਾਂਦੇ ਹੁੰਦੇ ਨਾ, ਤੂੰ ਉਹਨਾਂ ਦੇ ਘਰੇ ਨਹੀਂ ਜਾਣਾ।
ਹਾਂ,
ਮਤਲਬ ਤੁਸੀਂ ਫਿਰ ਆਪਾਂ ਕਹਿ ਦਿੰਦੇ ਹਾਂ ਕਿ ਬੱਚੇ ਦਾ ਕਸੂਰ ਹੈ, ਇੱਥੇ ਬੱਚੇ ਦਾ ਕਸੂਰ ਕਿਤੇ ਵੀ ਨਹੀਂਗਾ।
ਮਾਵਾਂ ਦਾ ਬਹੁਤ ਵੱਡਾ ਰੋਲ ਹੋ ਚੁੱਕਿਆ। ਜਿਵੇਂ ਘਰ 'ਚ ਦੂਜੇ ਆ ਜਾਂਦੇ ਨੇ ਸ਼ਰੀਕਾ, ਜਿਵੇਂ ਪਹਿਲਾਂ ਸ਼ਰੀਕਾ ਨਹੀਂ ਕਹਿੰਦੇ ਹੁੰਦੇ ਸੀ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਚਾਚੇ ਤਾਏ ਹੈਗੇ ਨੇ, ਉਹ ਸੱਕਿਆ ਜਿਹਨੇ ਹੁਣ
ਅਸਲ 'ਚ ਸ਼ਰੀਕ ਵਰਡ ਵੀ ਇੱਕ ਚੰਗਾ ਵਰਡ ਸੀਗਾ, ਪੋਜ਼ਿਟਿਵ ਵਰਡ ਆ ਸ਼ਰੀਕ, ਤੇ ਇਹਨੂੰ ਮਤਲਬ ਐਦਾਂ ਦਾ ਵਰਡ ਬਣਾਤਾ ਜਿਵੇਂ ਕੋਈ ਗਾਲ ਹੁੰਦੀ ਆ।
ਪੋਜ਼ੀਟਿਵ ਵਰਡ ਹੈ ਭਾਜੀ।
ਵੀ ਉਹਨਾਂ ਘਰੇ ਨਹੀਂ ਜਾਣਾ। ਮਾਵਾਂ ਛੋਟੇ ਹੁੰਦੇ ਬੱਚਿਆਂ ਨੂੰ ਮਾਂ ਬਹੁਤ ਵੱਡੀ ਸਿੱਖਿਆ ਹੈਗੀ, ਜੇਕਰ ਅਸੀਂ ਇਹ ਕਿਤਾਬ ਸਭ ਤੋਂ ਵੱਡੀ।
ਹਾਂ
ਸ਼ਰੀਕ ਦਾ ਸ਼ਬਦ ਮਤਲਬ ਇਹ ਹੈ ਕਿ ਤੁਹਾਡੇ ਦੁੱਖ ਸੁੱਖ 'ਚ ਸ਼ਰੀਕ ਹੋਣਾ, ਸ਼ਾਮਿਲ ਹੋਣਾ।
ਹਾਂ, ਸ਼ਾਮਿਲ ਹੋਣ ਵਾਲਾ, ਸਹੀ ਹੈ।
ਅਤੇ ਸ਼ਰੀਕ ਬਣਾ ਤਾ ਵੀ ਜਿਹੜਾ ਨੈਗੇਟਿਵ ਕਰੈਕਟਰ ਆ, ਸ਼ਰੀਕ
ਹਾਂ।
ਇਹ ਸਾਡਾ ਦੁਸ਼ਮਣ ਹੈ ਬਸ ਸ਼ਰੀਕ।
ਨੈਗੇਟਿਵ ਹੈ ਹੀ ਨਹੀਂ ਹੈ, ਦੁਸ਼ਮਣ ਨਹੀਂ ਹੈ, ਉਹ ਤੁਹਾਡਾ ਅੰਗ ਸੰਗ ਰਹਿਣ ਵਾਲਾ ਬੰਦਾ, ਸ਼ਰੀਕ ਦਾ ਮਤਲਬ ਇਹ ਆ।
ਹੂੰ
ਅਤੇ ਦੂਜੀ ਹੁਣ ਭਾਜੀ ਲੋਕ ਡਰਾਈ ਬਹੁਤ ਹੋ ਗਏ ਆ, ਬਹੁਤ ਬਹੁਤ ਇੱਥੋਂ ਮਤਲਬ ਇੱਕਦਮ ਡਰਾਈਨੈਸ ਇੰਨੀ ਜ਼ਿਆਦਾ ਆ ਗਈ ਆ ਲੋਕਾਂ 'ਚ, ਪੇਸ਼ੈਂਸ ਨਹੀਂ ਹੈ, ਨਿੱਕੀ ਨਿੱਕੀ ਗੱਲ 'ਤੇ ਲੜ ਪੈਂਦੇ ਆ, ਨਿੱਕੀ ਨਿੱਕੀ ਗੱਲ 'ਤੇ ਰਿਐਕਟ ਕਰ ਦਿੰਦੇ ਆ।
ਹੂੰ ਹੂੰ
ਅਤੇ ਉਹ ਜਿਹੜਾ ਠਹਿਰਾਓ ਆ ਲਾਈਫ ਤੋਂ ਖਤਮ ਹੁੰਦਾ ਜਾ ਰਿਹਾ। ਕੋਈ ਲਾਈਫ ਬਹੁਤ ਤੇਜ਼ ਕਰਤੀ ਅਸੀਂ, ਤੇਜ਼ ਹੈ ਨਹੀਂ ਹੈ, ਗੱਲ ਉੱਥੇ ਹੀ ਆ, ਜੀਣਾ ਤੁਸੀਂ ਓਨਾ ਹੀ ਆ।
ਖਾਣੀਆਂ ਦੋ ਰੋਟੀਆਂ ਨੇ ਆਖਰ ਤੇ ਵੇਖਿਆ ਜਾਏ ਤਾਂ
ਹਾਂ ਹਾਂ, ਪਰ ਸਾਡਾ ਜਿਹੜਾ ਮਾਈਂਡ ਸੈਟ ਹੈ ਉਹ ਇੱਦਾਂ ਦਾ ਹੋ ਗਿਆ, ਪੂਰੇ ਸਿਸਟਮ ਨੇ ਬਣਾ ਤਾ ਵੀ ਬਸ ਅਸੀਂ ਉਹ ਗੱਲ ਅੱਗਾ ਦੌੜ ਪਿੱਛਾ ਚੌੜ ਸਾਡਾ ਹੋ ਗਿਆ।
ਹਾਂ, ਬਸ।
ਮਤਲਬ ਅਸੀਂ ਫਿਲਮ ਦੇ ਚਲੋ ਲਿਆਈਏ ਤਾਂ ਆਪਾਂ ਜਿਵੇਂ ਹੁਸ਼ਿਆਰ, ਇੱਕ ਹੁਸ਼ਿਆਰ ਸਿੰਘ, ਉਹ ਵਾਕਈ ਹੁਸ਼ਿਆਰ, ਆਪਦੀ ਗੱਲ ਨੂੰ ਰੱਖਣਾ ਚਾਹੁੰਦਾ, ਉਹਦੀ ਗੱਲ ਨੂੰ ਕਿਸੇ ਨੇ ਸੁਣਿਆ ਹੀ ਨਹੀਂ। ਇਹ ਜੇ ਬੱਚੇ ਵੀ ਅੱਜ ਕੱਲ੍ਹ ਇਹ ਜੇ ਮਾਂ ਪਿਓ ਵੀ ਕਈ ਵਾਰ ਨਹੀਂ ਸੁਣਦੇ, ਉਹ ਬਣਨਾ ਕੀ ਚਾਹੁੰਦਾ, ਉਹ ਚੀਜ਼ਾਂ ਸ਼ਾਇਦ ਇਹ ਵੀ ਇੱਕ ਵੱਡਾ ਮੈਸੇਜ ਦੇਗੀ ਫਿਲਮ।
ਮਤਲਬ ਸਾਡੀ ਫਿਲਮ ਦੇ ਵਿੱਚ ਜੋ ਗੱਲਾਂ ਆਪਾਂ ਕਰ ਰਹੇ ਹਾਂ ਨਾ ਪੇਰੈਂਟਿੰਗ ਨੂੰ ਲੈ ਕੇ ਜਾਂ ਹੋਰ ਵੀ ਜੋ ਬੱਚਿਆਂ ਦੇ ਗਰੋਥ ਨੂੰ ਲੈ ਕੇ ਕਰ ਰਹੇ ਹਾਂ, ਉਹ ਸਾਰੀਆਂ ਸਾਡੀ ਫਿਲਮ 'ਚ ਇਸ 'ਚ ਦੇਖਣ ਨੂੰ ਤੁਹਾਨੂੰ ਮਿਲਣਗੀਆਂ।
ਪਰ ਨਾਲ ਦੀ ਨਾਲ ਮਤਲਬ ਸਾਡੀ ਫਿਲਮ ਇਹ ਵੀ ਮੈਸੇਜ ਦਿੰਦੀ ਹੈ ਕਿ ਸਵਾਲ ਉਠਾਉਣਾ ਬਹੁਤ ਜ਼ਰੂਰੀ ਹੈ। ਜੇ ਸਵਾਲ ਉਠਾਓਗੇ ਤਾਂ ਹੀ ਤੁਹਾਨੂੰ ਜਵਾਬ ਮਿਲਣਗੇ, ਨਹੀਂ ਤੁਸੀਂ ਉਹੀ ਚਾਰ ਦੀਵਾਰੀ ਦੇ ਅੰਦਰ ਘਿਰ ਕੇ ਰਹਿ ਜਾਓਗੇ।
ਮਤਲਬ ਹੱਕ ਮੰਗਣੇ ਪੈਣਗੇ ਅੱਜ ਜਿਹੜਾ ਹੈਗਾ ਸਾਡਾ ਸਿਸਟਮ ਹੈ।
ਹਾਂ
ਬਿਲਕੁਲ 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 ਬਿਲਕੁਲ।
ਤੇ ਕੀ ਕਹਿਣਾ ਚਾਹੁੰਦੇ ਹੋ ਉਹਨੂੰ ਫਿਲਮ ਨੂੰ ਲੈ ਕੇ? ਕਿਉਂਕਿ ਇਹ ਜੀ ਫਿਲਮਾਂ ਬਣਾਉਣਾ ਵੀ ਇੱਕ ਜਿਗਰਾ ਹੁੰਦਾ, ਕਿਉਂਕਿ ਹਰ ਕੋਈ ਡਰਦਾ ਅੱਜ ਇੰਨਾ ਪੈਸਾ ਲਾਉਣ ਤੋਂ ਬਾਅਦ ਵੀ ਇਹ ਫਿਲਮਾਂ ਕਿਤੇ ਨਾ ਕਿਤੇ ਸਾਡੇ ਕਿਤੇ ਉਹ ਬਸਤੇ 'ਚ ਨਾ ਪੈ ਜਿਹੜਾ ਬਸਤਰ ਦਾ ਜਿਵੇਂ ਟੇਚੀ ਨਾ ਖੁੱਲਣ।
ਬਿਲਕੁਲ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਹਿ ਕੇ ਹਟੀ, ਅਸੀਂ ਖੁਦ ਡਿਸਕਸ ਕਰ ਰਹੇ ਸੀਗੇ ਇਹ ਗੱਲ ਵੀ ਇਸ ਟੌਪਿਕ 'ਤੇ ਫਿਲਮ ਬਣਾਉਣਾ, ਕਿਉਂਕਿ ਦੇਖੋ ਸਿਸਟਮ ਦੇ ਖਿਲਾਫ ਚੱਲਣਾ ਹਰ ਕੋਈ ਡਰਦਾ ਹੁੰਦਾ ਕਿ ਇਸ ਪਤਾ ਨਹੀਂ ਇਹਦਾ ਕੀ ਰਿਜ਼ਲਟ ਆਉਣਾ ਹੈ ਨਾ, ਪਰ ਸਿਸਟਮ 'ਤੇ ਬਹੁਤ ਵੱਡਾ ਸਟਾਇਰ ਕਰਨਾ ਔਰ ਉਹਦੀ ਚਲੋ ਲਿਖਣ ਵਾਲੇ ਨੇ ਲਿਖਤਾ, ਠੀਕ ਹੈ, ਡਾਇਰੈਕਟਰ ਨੇ ਬਣਾਤੀ ਫਿਲਮ, ਪਰ ਉਹਨੂੰ ਲੋਕਾਂ ਤੱਕ ਪਹੁੰਚਾਉਣਾ ਪ੍ਰੋਡਿਊਸਰ ਦਾ ਕੰਮ ਹੈ, ਹੈ ਨਾ। ਉਹਨੂੰ ਪ੍ਰੋਡਿਊਸਰ ਨੇ ਜੇ ਉਹਦੇ 'ਤੇ ਪੈਸਾ ਲਾਉਣ ਦਾ ਜਿਗਰਾ ਕੀਤਾ ਹੈਗਾ ਤਾਂ ਮਤਲਬ ਉਹਨੇ ਬਹੁਤ ਵੱਡਾ ਮਤਲਬ ਰਿਸਕ ਲਿਆ, ਤਾਂ ਉਹ ਮੈਨੂੰ ਐਂ ਲੱਗਦਾ ਕਿ ਉਹ ਰਿਸਕ ਜਿਹੜਾ ਲੈਣਾ ਉਹਨਾਂ ਦੀ ਬਹੁਤ ਵੱਡੀ ਕਾਮਯਾਬੀ ਹੈ, ਕਿਉਂਕਿ ਉਹਨਾਂ ਨੇ ਘੱਟੋ ਘੱਟ ਉਸ ਮੁੱਦੇ ਨੂੰ ਹੱਥ ਪਾਇਆ ਜਿਹਦੇ ਬਾਰੇ ਲੋਕ ਗੱਲਾਂ ਕਰਦੇ ਆ ਪਰ ਕਰਦੇ ਕੁਛ ਨਹੀਂ, ਹੈ ਨਾ। ਤਾਂ ਉਸ ਮੁੱਦੇ ਨੂੰ ਹੱਥ ਪਾਉਣਾ ਹੀ ਬਹੁਤ ਜਿਗਰੇ ਵਾਲੀ ਗੱਲ ਹੈ, ਬਾਕੀ ਤਾਂ ਲੋਕਾਂ ਦੇ ਹੱਥ ਵਿੱਚ ਹੈ।
ਇੱਕ ਮੇਰਾ ਆਖਰੀ ਸਵਾਲ, ਤੁਸੀਂ ਬਾਂਟੇ ਖੇਡੇ ਤੁਸੀਂ ਆਪਣੀ ਜ਼ਿੰਦਗੀ 'ਚ?
ਮੈਂ ਨਹੀਂ ਖੇਡੇ, ਮਤਲਬ ਮੈਂ ਖੇਡਦੇ ਦੇਖਿਆ ਪਰ ਮੈਂ ਖੇਡੇ ਨਹੀਂ ਕਦੇ, ਕਿਉਂਕਿ ਕੁੜੀਆਂ ਦੀ ਖੇਡ ਨੇ, ਮੈਂ ਤਾਂ ਗੀਟੇ ਖੇਡੇ ਆ।
ਅੱਛਾ, ਖੇਡੇ ਤਾਂ ਹੋਏ ਨੇ। ਉਹ ਕੀ ਕਿਵੇਂ ਉਹ ਟੱਪ ਟੱਪ ਕੇ ਜਿਹੜੇ ਹੁੰਦੇ ਸੀ?
ਨਹੀਂ ਨਹੀਂ, ਗੀਟੇ ਦੇਖੋ ਮਤਲਬ ਉਹ ਚਾਰ ਚਾਰ ਪੰਜ ਉਹ ਹੁੰਦੇ ਸੀਗੇ, ਬੱਟੇ ਕੀ ਕਹਿੰਦੇ ਹੁੰਦੇ ਆ,
ਅੱਛਾ ਅੱਛਾ ਅੱਛਾ। ਹੂੰ ਹੂੰ।
ਹਾਂ, ਰੋੜੇ।
ਹਾਂ ਰੋੜੇ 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 ਹੁੰਦੇ ਸੀ ਤੇ ਉਹਦੇ ਨਾਲ ਮਤਲਬ ਖੇਡਦੇ ਹੁੰਦੇ ਸੀ ਉਹ
ਆ ਵੇਖੋ,
ਇਸੇ ਕਰਕੇ ਕਿਹਾ ਪੜ੍ਹਿਆ ਲਿਖਿਆ ਬੰਦਾ ਨਾਲ ਹੋਣਾ ਜ਼ਰੂਰੀ ਆ।
ਬੜੀ। ਹਾਂ ਹਾਂ
ਆ ਗੁੱਚੀ ਗੁੱਚੀ ਗੁੱਚੇ ਇੱਧਰ ਮਾੜੇ ਰਾਣੇ ਰਾਣੇ ਭਾਈ, ਆ ਵੇਖੋ।
ਹਾਂ ਹਾਂ
ਇੱਕ ਉਹ ਗੁੱਚੀ ਵਾਲੇ ਵੀ ਕਰਿਓ ਜਿਹੜੀ ਆ ਗੱਗੜਾ ਖੇਡਦੇ ਸੀ ਤੇ।
ਉਹ ਗੋਲੀਆਂ ਖੇਡਦੇ ਸੀ।
ਪਿੱਲਾ ਜੋ
ਹਾਂ,
ਹਾਂ, ਗੋਲੀਆਂ,
ਕੁੜੀਆਂ
ਪਿੱਲਾ ਜੋ
ਬੰਟੇ ਬੰਟੇ
ਕੁੜੀਆਂ ਪਿਲਟਕਾ ਪਿਲਟਕਾ
ਹਾਂ, ਐਂ ਕਰਕੇ।
ਬੰਟੇ।
ਪਿਲਟਕਾ ਪਿਲਟਕਾ ਚੱਲਦਾ ਸੀ।
ਤੇ ਸਾਡੇ ਮਾਲਵੇ ਵਾਲੇ ਗਗੜਾ ਕਹਿੰਦੇ ਨੇ ਉਹਨੂੰ।
ਹਾਂ, ਸਾਡੇ ਮਾਝੇ ਵਾਲੇ ਪਾਸੇ ਪਿੱਲਾ ਚੋਟ ਕਹਿੰਦੇ, ਪਿੱਲਾ ਚੋਟ।
ਅੱਛਾ, ਨਹੀਂ ਸਾਡੇ ਤਾਂ ਮਾਲਵੇ ਵਾਲੇ ਪਾਸੇ ਮੈਂ
ਅਸੀਂ ਤਾਂ ਪਿਲਟਕਾ ਕਹਿੰਦੇ ਆ ਜਾਂ ਕੁੱਤੀ ਪੈਣੇ
ਸਾਡੇ ਪਿੱਲਾ ਚੋਟ, ਪਿੱਲਾ ਚੋਟ ਕਹਿੰਦੇ ਆ।
ਹਾਂ ਆਹ ਸੁਣਿਆ ਮੈਂ ਕੁੱਤੀ ਪੈਣੇ।
ਹੈਨਾ ਕਲੀ ਜੁੱਟਾ।
ਕਲੀ ਜੋਟਾ, ਹਾਂ, ਕਲੀ ਜੋਟਾ ਬੰਦਾ ਨੂੰ।
ਹਾਂ,
ਚਲੋ, ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ ਰੂਹਾਂ ਤੁਸੀਂ ਮਿਲੀਆਂ ਸਾਨੂੰ ਅੱਜ, ਤੇ ਅਸੀਂ ਚਾਹਾਂਗੇ ਕਿ ਸਾਰੇ ਜਿਹੜੇ ਬੱਚੇ ਜਾਂ ਹਰ ਇੱਕ ਜਿਹੜਾ ਪਰਿਵਾਰ ਹੈਗਾ ਅਜਿਹੀਆਂ ਫਿਲਮਾਂ ਨੂੰ ਬੱਚਿਆਂ ਨੂੰ ਦਿਖਾਉਣ ਵਾਸਤੇ ਜ਼ਰੂਰ ਲਿਆਉਣ।
7 ਫਰਵਰੀ ਨੂੰ ਜ਼ਰੂਰ ਆਇਓ ਥੀਏਟਰ 'ਚ।
ਸਿਨੇਮਾ ਘਰਾਂ ਦੇ ਵਿੱਚ ਪਹੁੰਚਿਓ, ਤੁਹਾਨੂੰ ਬਹੁਤ ਖੁਸ਼ੀ ਹੋਊਗੀ, ਤੁਸੀਂ ਪੋਜ਼ੀਟਿਵ ਹੋ ਕੇ ਹੀ ਮੁੜੋਗੇ, ਤੁਹਾਨੂੰ ਆਪਣੇ ਪੈਸੇ ਲਾਏ ਵਰਥ ਲੱਗਣਗੇ।
ਹਾਂ।
ਬਿਲਕੁਲ, ਤੁਸੀਂ ਆਪਣੀ ਉਹ ਜ਼ਿੰਦਗੀ ਨੂੰ ਯਾਦ ਕਰੋਗੇ ਇਸ ਫਿਲਮ ਦੇਖ ਕੇ ਜਿਹੜੀ ਜ਼ਿੰਦਗੀ ਅਸੀਂ ਛੱਡ ਚੁੱਕੇ ਹਾਂ, ਤੇ ਜਿਹੜੀ ਜ਼ਿੰਦਗੀ ਅਸੀਂ ਸੋਚਾਂਗੇ ਜੇਕਰ ਸਾਡੇ ਕੋਲ ਪੈਸਾ ਹੈਗਾ ਤੇ ਪੈਸੇ ਤੋਂ ਬਾਅਦ ਹੈ ਦੋ ਰੋਟੀਆਂ ਹੀ ਖਾਣੀਆਂ ਨੇ, ਤੇ ਅਸੀਂ ਉਹ ਪਰਿਵਾਰ ਨਾਲ ਖੁੱਲ੍ਹ ਡੁੱਲ ਕੇ ਅਸੀਂ ਰਹੀਏ ਤੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੈਗੀਆਂ ਨੇ, ਵਿਰਾਸਤੀ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਫਿਰ ਵਾਪਸ ਲਈਏ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।